ਪਿੱਛੇ ਹੋ ਜਾ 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 ਬੋਲੇ ਸੋਨੇ ਆ ਲਾਸ਼ੀਆ ਆ ਲੋ ਜੀਵਾਇ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਬਤੇ ਜੈਕਾਰਾ ਬੀਜ ਵੀ ਲਗੇ ਵਾਹਿਗੁਰੂ ਜੀ ਅੰਜੀ ਅੰਜੀ ਆ ਗਿਆ ਅੱਗੇ ਹੜਕੇ ਸਰਦ ਇਧਰੇ ਪਾਏ ਖਾਣਾ ਨਾ ਸਾਥ ਨਾ ਫੜਨਾ ਲਈ ਆ ਪਰਲੇ ਹੱਥ ਨਾ ਫੜੀ ਦਿੰਦੀ ਆਏ ਲੰਮੇ ਆ ਜਿੰਨਰ ਵੀ ਦੂਰ ਆਏ ਸਾਰੇ ਜੋੜਾ ਕਰ ਦੋਨੇ ਆਉਣ ਦਾਂ ਥੋੜਾ ਕੁੱਝ ਕਰਦੇ ਆਪਾਂ ਆਪਣਾ 3000 ਕਿਲੋ ਲਾਇਰਿੰਗ ਘਟਨਾ ਕਰਤੀ ਹੈ ਠੀਕ ਹੈ ओके ਹੁ ਮੈਨੂੰ ਪਹਿਲੇ ਪਹਿਲਾਂ ਮੇਲਾਵਾਚ ਜਗਰਾਉਂ ਦਾ ਮੰਡੀ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਗਈ ਹੈ ਕੀ ਕਹੋਗੇ ਝੋਨੇ ਦਾ ਸੀਜ਼ਨ ਇਸ ਵਾਰ ਕਿਵੇਂ ਤਿਆਰੀਆਂ ਜੀ ਪੂਰੀਆਂ ਸਰਕਾਰ ਵੱਲੋਂ ਸਭ ਤੋਂ ਪਹਿਲਾਂ ਤੇ ਖਰੀਦ ਤਾਂ ਪੂਰਾ ਪੰਜਾਬ ਦੇ ਵਿੱਚ 16 ਨੂੰ ਸ਼ੁਰੂ ਹੋ ਰਹੀ ਸੀ ਤੇ ਇਸ ਉਹਨਾਂ ਦੇ ਦੇਖੇ ਕੋਈ ਕੋਈ ਖੜਾ ਨਾ ਰਿਹਾ ਜਿਹੜੇ ਇਹਦਾ ਰਿਕਵਸ ਕੀਤਾ ਸਰਕਾਰ ਦੀ ਇਹ ਸਾਡੇ ਪੰਜਾਬ ਜਗਰਾਉਣ ਦੇ ਵਿੱਚ ਥੋੜਾ ਜਿਹਾ ਪਿੱਛੇ ਰਹਿ ਜਾਂਦਾ ਅੱਜ ਤੋਂ ਛੋਣੇ ਦੀ ਹੋਈ ਸ਼ੁਰੂ ਖਰੀਦ ਚੂ ਕਿ ਜਿੱਥੇ ਸਾਰੇ ਮੇਰੇ ਨਾਲ ਪ੍ਰਬੰਧਕ ਅਧਿਕਾਰੀ ਵੀ ਹੈ ਸਟਾਫ ਵੀ ਹੈ ਸਾਡੇ ਪ੍ਰਧਾਨ ਜੀ ਬਾਕਾ ਜੀ ਵੀ ਕਰੇ ਆ ਅੱਜ ਅਸੀਂ ਸਾਰੇ ਖਰੀਦ ਪ੍ਰਬੰਧ ਦਾ ਜਾਇਜ਼ਾ ਵੀ ਲੈ ਲਿਆ ਸਾਡੇ ਵੱਲੋਂ ਸਾਰੇ ਖਰੀਦ ਪ੍ਰਬੰਧ ਵੀ ਤਿਆਰ ਆ ਪਰ ਕਿਸਾਨਾਂ ਨੂੰ ਦੇਣ ਦੀ ਹੈ ਇਹ ਚੋਨਾ ਸੁੱਕਾ ਲੈ ਕੇ ਆਇਆ ਤਾਂ ਕਿ ਆਪਾਂ ਨੂੰ ਕੋਈ ਖਚਲ-ਖੁਚਲ ਨਾ ਹੋਵੇ ਪਰ ਸ਼ੈਲਰ ਵਾਲਿਆਂ ਨੂੰ ਬੇਨਤੀ ਆ ਵੀ ਇਸ ਵਾਰ ਫੜਾ ਕਰਕੇ ਹਨਾ ਥੋੜੀ ਜਿਹੀ ਮਾਰ ਇੱਧਰ ਉੱਧਰ ਪਈ ਆ ਲੋਕਾਂ ਨੂੰ ਆਪਾਂ ਸਾਰੇ ਇੱਕ ਦੂਜੇ ਨੂੰ ਅਡਜਸਟ ਕਰਕੇ ਹਰ ਇੱਕ ਦੇ ਘਰ 'ਚ ਦੀਵਾਲੀ ਬਹੁਤ ਖੁਸ਼ੀਆਂ ਨਾਲ ਮਨਾਈ ਜਾਵੇ ਤੇ ਸਾਰਿਆਂ ਦੇ ਘਰਾਂ 'ਚ ਪੈਸਾ ਪਰਵੰਧ ਸਾਰੇ ਪੂਰੇ ਹੋ ਚੁੱਕੇ ਆ ਸਾਰੇ ਪ੍ਰਵੰਧ ਪੂਰੇ ਹੋ ਚੁੱਕੇ ਆ ਸਾਡੇ ਸੈਕਟਰੀ ਸਾਹਿਬਾ ਨਾਲ ਸਾਡੇ ਦਫ਼ਤਰ ਪਹੁੰਚਿਆ ਹਾਂ ਜੀ ਈਮ ਡੀਓਸ ਆਫ ਕਿਸਤਰਾ ਮਦਦ ਜੋ ਸਰਕਾਰੀ ਤਿਆਰੀਆਂ ਨੇ ਪੂਰੀਆਂ ਨੇ ਝੋਨੇ ਦੀ ਸੀਜ਼ਨ ਲੈ ਕੇ ਕਿਸਾਨਾਂ ਲਈ ਕੋਈ ਦਿੱਕਤ ਆਈ ਗਲਤ ਨਹੀਂ ਹੋਊਗੀ ਕਾਰੀ ਤਿਆਰੀਆਂ ਪੂਰੀਆਂ ਜੀ ਸਾਡੀਆਂ 16 ਤਰੀਕ ਤੋਂ ਤੁਸੀਂ ਮੇਨ ਮੰਡੀ ਦਾ ਦੌਰਾ ਕਰ ਹੀ ਲਿਆ ਤੇ ਜੀਮੇਦਾਰ ਜਦੋਂ ਵੀ ਹੋਣ ਉਹਨਾਂ ਦੀ ਜਿਹੜੀ ਫਸਲ ਆ ਨਾਲ ਦੀ ਨਾਲ ਵਿਕੂਗੀ ਬੇਨਤੀ ਇਹੀ ਆ ਸਭ ਨੂੰ ਕਿ ਸੁੱਕਾ ਝੋਨਾ ਲੈ ਕੇ ਆਓ ਤਾਂ ਜੋ ਕੋਈ ਖੱਜਲ ਖਵਾਰੀ ਨਾ ਹੋਵੇ ਤੇ ਮੰਡੀ 'ਚ ਕੋਈ ਗਲਟ ਦੀ ਪੋਜੀਸ਼ਨ ਨਾ ਬਣੇ ਠੀਕ ਆਪਣਾ ਮਾਰਕਿੰਗ ਪਾ ਨਹੀਂ ਕਰਾ ਤੁਹਾਡੀ ਆਰਤੀ ਵੀਰ ਕਿਸਰੋ ਚੋਨੇ ਦੇ ਸੀਐਮ ਦੀ ਸ਼ੁਰੂਆਤ ਹੋਈ ਅੱਜ ਕੀ ਕਹੋਗੇ ਬਹੁਤ ਵਧੀਆ ਅੱਜ ਸਾਡੇ ਸਤਿਕਾਰਯੋਗ ਐਮਐਲਏ ਜੀਬੀ ਸਰਵਜੀਤ ਕੌਰ ਮਾਨੁਕੇਨੀ ਜੀ ਨੇ ਅੱਜ ਜਿਹੜਾ ਚੋਨੇ ਦੀ ਖਰੀਦ ਰਸਮੀ ਤੌਰ ਤੇ ਵਾਟਨ ਕੀਤਾ ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਬਾਕੀ ਇਹਨਾਂ ਦੀ ਰਹਿਮਾਈ ਸਾਨੂੰ ਜੇ ਕੋਈ ਬੁਖਤਕਲੀ ਹੁੰਦੀ ਹੈ ਤਾਂ ਅਸੀਂ ਇਹਨਾਂ ਕੋਲ ਜਾਂਦੇ ਹਾਂ ਤਾਂ ਸਾਡੀ ਉਕਾੰਦਲਾ ਮਿੰਟ ਤਾਂ ਬਹੁਤ ਦੂਰ ਦੀ ਗੱਲ ਆ ਮਿੰਟ ਤਾਂ ਬਹੁਤ ਜ਼ਿਆਦਾ ਹੁੰਦਾ ਸਾਡਾ ਸਕਿੰਟਾਂ ਦੇ ਵਿੱਚ ਕੰਮ ਹੋ ਜਾਂਦਾ ਅਸੀਂ ਇਹਨਾਂ ਦੇ ਇਸ ਵਾਸਤੇ ਆભાર ਇਹਨਾਂ ਨੂੰ ਪ੍ਰਗਟ ਕਰਦੇ ਆ ਬਹੁਤ ਬਹੁਤ ਧੰਨਵਾਦ ਤੇ ਜਿਵੇਂ ਐਮਐਲ ਸਾਹਿਬ ਨੇ ਕਿਹਾ ਵੀ ਸ਼ੈਲਰ ਵਾਲੇ ਜਿਹੜੇ ਹੈਗੇ ਆ ਐਟੀ ਕਾਪਰੇਟ ਤੋਂ ਪੂਰਾ ਪਿਛਲੇ ਉਹ ਵੀ ਸ਼ੈਲਰਾਂ ਨੇ ਬੜੀ ਸ਼ੋਰਟੇਜ ਕਰਕੇ ਆਰਥਿਕ ਨੂੰ ਪੰਕ ਕੀਤਾ ਸੀ ਐਟੀ ਕੀ ਅਪੀਲ ਕਰਉਂਗੀ ਸ਼ੋਰਟੇਜ ਤਾਂ ਜਿਹੜਾ ਮੈਂ ਮੈਂ ਕਰਨ ਸਮਝਦਾ ਜੀ ਗੱਡੀਆਂ ਦੀ ਘਾਟ ਸਮਝਦਾ ਇੱਥੇ ਥੋੜਾ ਠੇਕੇਦਾਰੀ ਸਿਸਟਮ ਖਰਾਬ ਹੈ ਅਸੀਂ ਸਰਕਾਰ ਨੂੰ ਐਮਐਲਏ ਸਾਹਿਬ ਨੂੰ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਇੱਕ ਮੈਮੋਰੰਡਮ ਦੇ ਕੇ ਆਇਆ ਵੀ ਜਿਹੜਾ ਠੇਕੇਦਾਰੀ ਸਿਸਟਮ ਖਤਮ ਕਰਕੇ ਜਿਹੜੀ ਇਹਦੀ ਬਾਗਡੋਰਾ ਉਹ ਆੜਤੀਆਂ ਦੇ ਹੱਥੀ ਫੜਾਈ ਜਾਵੇ। ਜੀ ਤੇ ਲੇਬਰ ਵੀਰਾਂ ਦੀ ਵੀ ਸਾਰਾ ਪਰੇਸ਼ਾਨਾ ਕਹਿੰਦੇ ਜੇ ਗਿੱਲਾ ਝੋਨਾ ਆਇਆ ਤਾਂ ਅਸੀਂ ਸਪਾਈ ਵੀ ਲਵਾਂਗੇ ਜੀ। ਦੇਖੋ ਇਹ ਸ਼ੁਰੂਆਤੀ ਸ਼ੁਰੂਆਤੀ ਦੇ ਵਿੱਚ ਹੁੰਦਾ ਜੀ ਇਹ ਜਿਹੜਾ ਗਿੱਲੇ ਝੋਨੇ ਦਾ ਉਹ ਥੋੜਾ ਜਿਹਾ ਹੁੰਦਾ ਇਹ ਸ਼ੁਰੂਆਤ ਸ਼ੁਰੂਆਤ ਵਿੱਚ ਜਿਹੜਾ ਝੋਨਾ ਡਿੱਗਣ ਲੱਗ ਜਾਂਦਾ ਉਹਦਾ ਹੁੰਦਾ ਬਾਕੀ ਚੱਲਦੇ ਸੀਜ਼ਨ ਦੇ ਵਿੱਚ ਤਾਂ ਕੋਈ ਗੱਲੇ ਝੋਨੇ ਦੀ ਸ਼ਿਕਾਇਤ ਨਹੀਂ ਹੁੰਦੀ। ਸੋ ਜੇ ਫੇਰ ਵੀ ਕੁਝ ਕਹਿਤ ਆਉਗੀ ਅਸੀਂ ਉਹਦੇ ਲਈ ਸਾਡੇ ਸਤਕਾਰਯੋਗ ਸਾਡੀ ਜਿਹੜੀ ਮਾਰਕ ਮਿਟੀ ਆ ਡੀਐਮ ਸਾਹਿਬ ਖੜਿਆ ਸੀ ਇਹਨਾਂ ਨਾਲ ਗੱਲ ਕਰਕੇ ਅਸੀਂ ਲੋਕਾਂ ਨੂੰ ਇਸ ਗੱਲ ਨਾਲ ਥੋੜਾ ਜਿਹਾ ਸਾਥ ਵੀ ਕਰਦੇ ਆ ਵੀ ਝੋਲਾ ਜਿਹੜਾ ਹੈਗਾ 17 ਨੰਬਰ ਤੋਂ ਵੱਧਣ ਹੋਂ ਨਾਲ ਲੈ ਜਾਵੇ ਕੱਟ ਲਈਏ ਕਿਉਂ ਖੱਜਲ ਖਨੱਬੀ ਦਾ ਦੇਖੋ ਜ਼ਿੰਮੇਵਾਰ ਨੂੰ ਹੀ ਹੋਣਾ ਨਾ ਆੜਤੀ ਨੋ ਨੀ ਨਾ ਛੰਦਰਾ ਪਹਿਲਾ ਜ਼ਿੰਮੇਵਾਰ ਨੂੰ ਠੀਕ ਹੈ